ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਫਤਿਆਬਾਦ ਤੇ ਤੁਹਾਨੂੰ ਬਾਈਆਂ ਦੇ ਟਰੈਕਟਰ ਦਿਖਾਉਂਦੇ ਆ ਘੈਂਟ ਘੈਂਟ, ਪੂਰੇ ਘੈਂਟ ਟਰੈਕਟਰ ਆ ਬਾਈਆਂ ਕੋਲੇ। ਤੇ ਸ਼ਰਮੇ ਹੋਰੀ ਵੀ ਨਾਲ ਹੀ ਆ ਤੇ ਕਰਾਉਂਦੇ ਆ ਗੱਲਬਾਤ। ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਬਾਈ ਤੁਹਾਡੇ ਵਾਸਤੇ ਫਤਿਹਾਬਾਦ ਆਏ ਆ, ਆਪਣੇ ਦੋਸਤ ਨੇ ਗੁਲਸ਼ਨ ਜੋਸ਼ਨ ਬਾਈ ਦੇ ਟਰੈਕਟਰ ਦਿਖਾਵਾਂਗੇ। ਟਰੈਕਟਰ ਬਾਈ ਕੋਲੇ ਹਰ ਤਰ੍ਹਾਂ ਦਾ ਟਰੈਕਟਰ ਮਿਲ ਜੂਗਾ, ਸੱਤਰ ਤੋਂ ਪਚੱਤਰ ਟਰੈਕਟਰ ਆ ਬਾਈ ਕੋਲੇ।
ਹਾਂਜੀ।
ਠੀਕ ਹੈ ਗੱਲ, ਸਾਰੇ ਟਰੈਕਟਰ ਬਾਈ ਸ਼ਾਇਦ ਵੀਡੀਓ ਦੇ ਵਿੱਚ ਨਾ ਆਉਣ, ਕਿਉਂ ਦੋ ਪਾਰਟ ਬਣਨਗੇ ਦੇ ਕਿ ਜ਼ਿਆਦਾ ਲੰਬੀ ਹੋ ਜੂ। ਕੋਈ ਵੀ ਟਰੈਕਟਰ ਲੈਣਾ ਹੋਵੇ ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਜਾਇਜ਼ ਰੇਟ ਦੇ ਵਿੱਚ ਟਰੈਕਟਰ ਮਿਲ ਜੂ।
ਠੀਕ ਹੈ ਜੀ।
ਗੁਲਸ਼ਨ ਜੋਸ਼ਨ ਬਾਈ ਆਪਣਾ ਦੋਸਤ ਆ, ਭਰਾ ਆਪਣਾ,
ਜੀ ਪੰਜ ਮਿੰਟ।
ਲਾ ਦਿਓ ਬਾਈ ਤੇ ਮੈਕ।
ਠੀਕ ਹੈ ਗੱਲ। ਆਪਣਾ ਮਾਣ ਆ ਯਾਰ, ਆਪਾਂ ਉੱਥੇ ਕੈਮਰਾ ਕਰਦੇ ਆ ਮੂਹਰੇ ਜਿੱਥੇ ਬਾਈ ਮਾਣ ਹੋਵੇ, ਹਰ ਇੱਕ ਦੇ ਮੂਹਰੇ ਨਹੀਂ ਕੀ ਕਰਦੇ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ ਵੀਰ ਜੀ?
ਬਹੁਤ ਵਧੀਆ, ਹੋਰ ਗੁਲਸ਼ਨ ਠੀਕ ਹੋ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਅੱਛਾ, ਟਰੈਕਟਰ ਦਿਖਾਉਣੇ ਆ ਤੁਹਾਡੇ ਅੱਜ ਵੀਡੀਓ 'ਚ, ਦਿਖਾਉਣੇ ਵੀ ਹੈਗੇ,
ਟਰੈਕਟਰ ਦਿਖਾਓ ਸ਼ਰਮਾ ਜੀ। ਹੋਰ ਕੀ ਕਰਨਾ?
ਜਾਇਜ਼ ਰੇਟ 'ਚ ਦੇਣੇ ਵੀ ਹੋਣਗੇ,
ਨਹੀਂ, ਜਾਇਜ਼ ਰੇਟ ਹੈ ਜਮਾਂ ਇਹਨਾਂ ਦੀ
ਠੀਕ ਹੈ ਨਾ ਬਾਈ ਜੀ?
ਹਾਂਜੀ ਹਾਂਜੀ।
ਜਾਇਜ਼ ਰੇਟ ਹੈ।
ਲੈ ਭੁੱਲਰਾ, ਸਾਨੂੰ ਤਾਂ ਦਿਖਾਣਾ ਹੋਣਾ ਸੀ ਤਾਂ ਆ ਗਏ।
ਹਾਂਜੀ।
ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਤੇਰਾ ਨੰਬਰ ਬੋਲ।
ਨੰਬਰ ਲਿਖੋ ਜੀ, ਨੜਿਨਵੇਂ ਨੌ ਸੌ ਛੱਬੀ ਜ਼ੀਰੋ ਛਿਆਨਵੇਂ ਇਕਹੱਤਰ।
ਦੂਜਾ ਨੰਬਰ ਹੈਗਾ ਜੀ ਨੜਿਨਵੇਂ ਨੌ ਸੌ ਸਤਾਈ ਬਾਨਵੇਂ ਛੇ ਸੌ ਸਤਾਹਠ।
ਠੀਕ ਹੈ ਜੀ।
ਠੀਕ ਹੈ ਜੀ। ਦੂਜਾ ਰਵੀ ਸਿੰਘ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਛੱਬੀ ਜ਼ੀਰੋ ਜ਼ੀਰੋ ਅੱਠ ਸੌ ਚੌਦਾਂ।
ਠੀਕ ਹੈ ਜੀ।
ਠੀਕ ਹੈ, ਜਦੋਂ ਮਰਜ਼ੀ ਫੋਨ ਕਰ ਲਓ, ਗੱਡੀ ਸਟਾਰਟ ਹੀ ਰਹੇ। ਲੈ ਬਾਈ, ਉਸ ਤੋਂ ਬਾਅਦ ਆ ਗਿਆ ਝੋਟਾ ਨੌ ਸੌ ਉਣਹੱਤਰ, ਬਿਲਕੁਲ ਨਵਾਂ ਟਰੈਕਟਰ ਆ, ਸੱਤ ਦੇ ਟਾਇਰ ਆ,
ਹਾਂ, ਨਾਲ ਹੀ ਰਿਹਾ। ਅੱਠ ਸੌ ਪਚਵੰਜਾ, ਨੌ ਸੌ ਉਣੱਤਰ।
ਨਾਲ ਦੇ
ਨਾਲ ਦੇ ਟਾਇਰ ਆ ਬਾਈ ਪਚਾਸੀ ਤੋਂ ਨੱਬੇ ਪੈਸੇ। ਚੱਲਿਆ ਕਿੰਨਾ ਕੁ ਜੋਸ਼ ਨੇ?
ਟਰੈਕਟਰ ਚੱਲੇ ਛੇ ਸੌ ਘੰਟੇ,
ਛੇ ਸੌ ਘੰਟੇ।
ਛੇ ਸਵਾ ਛੇ ਸੌ ਘੰਟਾ ਚੱਲਿਆ ਬਾਈ, ਟੌਪ ਮਾਡਲ ਦੇ ਵਿੱਚ ਆ।
ਇੱਕੀ ਮਾਡਲ ਹੈ।
ਠੀਕ ਹੈ, ਡੰਡਾ ਫੱਟੀ ਛਤਰੀ ਹੈਗੀ ਆ?
ਨਾ ਨਾ, ਛਤਰੀ ਨਹੀਂ ਆਈ ਨਹੀਂ।
ਨਹੀਂ, ਛਤਰੀ ਹੈ ਨਹੀਂ, ਡੰਡਾ ਫੱਟੀ ਹੈਗੀ ਆ। ਟੌਪ ਮਾਡਲ ਦੇ ਵਿੱਚ ਆ ਬਾਈ ਟਰੈਕਟਰ, ਜਮੇ ਹੀ ਨਵਾਂ ਟਰੈਕਟਰ, ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ ਆ। ਚਾਰ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ, ਉਹ ਸੌਰੀ, ਸੱਤ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਜੀ।
ਸੱਤ ਲੱਖ ਅੱਸੀ ਹਜ਼ਾਰ।
ਬਾਹਲਾ ਘਟ ਗਿਆ ਜੀ।
ਕਿੰਨੇ ਦਾ? ਸੱਤ ਅੱਸੀ
ਇਹ ਟਰੈਕਟਰ ਦੇ ਦੇ ਸਾਢੇ ਸੱਤ ਲੱਖ ਦਾ ਜੀ, ਸਾਢੇ ਸੱਤ ਦਾ
ਨਾ ਯਾਰ, ਜ਼ਿਆਦੇ ਜ਼ਿਆਦੇ ਆ,
ਪੈਂਹਠ ਹਾਰਸ ਪਾਵਰ ਹੈ।
ਪੈਣਾ ਦੇ ਵਿੱਚ ਹੀ ਰਹਿਣ।
ਕੱਢ ਲਈ ਪੰਜ ਸੌ ਰੁਪਏ ਸੱਠ ਦੇ ਦੂ ਤੈਨੂੰ ਤਾਂ।
ਨਾ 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 ਨਾ, ਪੈਂਹਠ ਹਾਰਸ
ਹੂੰ।
ਕਿੰਨੇ ਦਾ
ਪਾਵਰ ਹੈ, ਇੱਕੀ ਮਾਡਲ, ਫਸਟ
ਬਸ
ਹੈ ਬਾਈ?
ਪਾਰਟੀ।
ਰੇਟ ਹੀ ਹੈ ਜੀ, ਸਹੀ ਹੈ।
ਬਾਈ ਚਾਲੀ ਹਜ਼ਾਰ ਦਾ ਲੈ ਲਓ, ਸੱਤ ਲੱਖ ਲਾ ਉਹਦਾ ਉਹ ਖੜ ਜਾਓ ਇੱਕ ਮਿੰਟ।
ਕਿਹੜਾ?
ਤੋਂ ਬਾਅਦ ਆ ਗਿਆ ਜੌਂਡੀਅਰ
ਉਸ ਤੋਂ ਬਾਅਦ ਆ ਗਿਆ ਜੀ ਪੰਜਾਹ ਪੰਜਾਹ ਡੀ। ਤੁਸੀਂ ਮੈਨੂੰ ਕਹਿੰਦੇ ਹੁੰਦੇ ਹੋ ਕਿ ਬਾਈ ਪੰਜਾਹ ਪੰਜਾਹ ਡੀ ਖੜਾ ਕੋਈ ਖੜਾ ਕੋਈ ਖੜਾ ਆ ਖੜਾ ਜੀ, ਬਿਲਕੁਲ ਨਵਾਂ, ਨਾਲ ਦੇ ਟਾਇਰ ਜੀ ਪਚਾਨਵੇਂ ਪੈਸੇ ਨਾਲ ਦੇ ਨਾ ਭਾਜੀ।
ਬਾਈ ਮਾਡਲ
ਨਾਲ ਦੇ ਨਾਲ ਦੇ।
ਦੋ ਹਜ਼ਾਰ ਬਾਈ ਮਾਡਲ, ਛੇ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ, ਟੌਪ ਮਾਡਲ ਦੇ ਵਿੱਚ ਆ ਟਰੈਕਟਰ ਵੀਰੇ।
ਸਾਢੇ ਛੇ ਦਾ,
ਨਾ ਸਾਢੇ ਛੇ ਸੌ ਦੇ ਦਾ ਕੀ ਗੱਲ ਕਰੋ।
ਸੱਤ ਸੌ ਤਰਤਾਲੀ ਘੰਟੇ ਚੱਲਿਆ ਜੈਨੂਅਨ।
ਕਿੰਨੇ ਪੈਸੇ ਯਾਰ? ਫੋਨ ਛੱਡ ਦੇ ਤੂੰ ਜੋਸ਼, ਦੋ ਮਿੰਟ ਜਹਾਜ਼ ਲਾ ਦੇ ਵੀਰ ਬਣ ਕੇ।
ਬਾਈ ਮਾਡਲ।
ਛੇ ਲੱਖ ਪੈਂਤੀ ਹਜ਼ਾਰ ਦਾ, ਹਾਂ ਨਾ ਅੱਜ ਬਸ।
ਸਵਾ ਛੇ ਲੱਖ ਰੁਪਏ ਦਾ ਟਰੈਕਟਰ ਲੈ ਜਾਓ ਜੀ, ਇਹ ਬਾਈ ਕੁਛ ਕਹੀ ਜਾਵੇ। ਲਓ ਜੀ, ਮੈਸੀ ਦਿੰਨੇ ਆਪਾਂ ਇਹਨਾਂ ਦਾ, ਦੇਖ ਕਿੰਨਾ ਉੱਚਾ ਓਏ, ਪਚਾਨਵੇਂ ਤੋਂ ਮੈਸੀ, ਜਮਾਂ
ਦੇਖੋ।
ਬਾਈ ਮਾਡਲ,
ਨਵਾਂ ਟਰੈਕਟਰ ਆ ਬਾਈ, ਹਾਰ ਪਾ ਕੇ ਹੈ
ਰੇਟ ਤਾਂ ਦੱਸੀ ਆਉਣਾ
ਬਾਈ ਮਾਡਲ, ਬਾਈ ਮਾਡਲ।
ਜ- ਟਾਇਰ ਨਾਲ ਦੇ ਆ ਬਾਈ, ਪਾਵਰ ਸਟੀਅਰਿੰਗ, ਟੌਪ ਮਾਡਲ ਦੇ ਟਰੈਕਟਰ, ਟੌਪ ਮਾਡਲ ਟਰੈਕਟਰ ਆ ਵੀ ਜੀ। ਦੋ ਹਜ਼ਾਰ ਬਾਈ ਮਾਡਲ ਆ, ਘੋੜਾ ਬੰਪਰ ਲੱਗਿਆ ਹੋਇਆ, ਹਰ ਟਰੈਕਟਰ ਦੇ ਉੱਤੇ ਮਾਰਕਾ ਲਿਖ ਲੱਗਿਆ ਹੋਇਆ, ਜੌਨਸਨ, ਜੀਐਸਪੀ, ਠੀਕ ਹੈ ਗੱਲ।
ਘੋੜਾ ਬੈਂਪਰ।
ਤੇ ਮਾਰਕਾ ਭਾਜੀ ਦਾ ਇਹ ਫਾਈਬਰ ਦੀ ਛਤਰੀ ਛੁਤਰੀ ਲੱਗੀ ਆ ਬਾਈ। ਜਮੇ ਨਵੇਂ ਟਰੈਕਟਰ ਆ ਭਾਜੀ ਕੋਲੇ।
ਨੌ ਸੌ ਘੰਟੇ ਚੱਲਿਆ ਜੈਨੂਅਨ।
ਨੌ ਸੌ ਘੰਟਾ ਚੱਲ ਚੱਲ ਚੱਲਿਆ, ਛੇ ਪਚੱਤਰ ਰੇਟ ਲਿਖੀ ਬੈਠਾ, ਕਿੰਨੇ ਦਾ?
ਸਾਢੇ ਛੇ ਲੱਖ।
ਛੇ ਪੈਂਤੀ ਦਾ।
ਸਵਾ ਛੇ ਲੱਖ ਦਾ ਲੈ ਜਾਓ। ਆਹ ਲਓ ਬਾਈ, ਤੁਹਾਨੂੰ ਦੇ ਕੇ ਘੋੜਾ, ਸ਼ਾਇਦ ਬਾਈ ਤੁਹਾਨੂੰ ਨਾ ਮਿਲੇ ਇੰਨੇ ਦਾ ਜਿੰਨੇ ਦਾ ਇਹ ਰੇਟ ਮੈਂ ਬੋਲੂੰ।
ਹੂੰ ਹੈ ਇਹ ਵੀ ਬੰਪਰ ਵੀ ਘੋੜਾ ਹੀ ਹੈ।
ਪਤਾ ਕੀ ਗੱਲ ਆ, ਹੌਲੈਂਡ ਦਾ ਆਪਾਂ ਨੂੰ ਭੇਤ ਹੈਗਾ, ਠੀਕ ਹੈ ਗੱਲ। ਦੋ ਹਜ਼ਾਰ ਬਾਈ ਮਾਡਲ ਆ, ਨੌ ਲੱਖ ਕਿੰਨੇ ਲਿਖੀ ਬੈਠੇ ਹੋ?
ਪੈਂਹਠ ਹਜ਼ਾਰ।
ਨੌ ਲੱਖ ਪੈਂਹਠ ਹਜ਼ਾਰ ਰੁਪਏ। ਡੈਕ ਡੁੱਕ ਜਿਹਾ ਵਿੱਚੇ ਆ ਬਾਈ, ਕੰਪਨੀ ਦੀ ਫਾਈਬਰ ਦੀ ਛਤਰੀ ਜਿਹੜੀ ਨਾਲ ਆਉਂਦੀ ਆ ਉਹ ਆ, ਬਾਕੀ ਸਮਾਨ ਸਾਰਾ ਡੰਡਾ ਫੱਟੀ ਬਾਈ। ਇਹਦਾ ਓਰੀਜਨਲ ਸਲੈਂਸਰ ਹੈਗਾ ਬਾਈ? ਇਹੀ ਆ ਓਰੀਜਨਲ ਸਲੈਂਸਰ ਭਾਜੀ ਹੈਗਾ ਇਹਦਾ, ਮਿਲ ਜੂਗਾ, ਠੀਕ ਹੈ।
ਹਾਂ, ਮਿਲ ਜੂ, ਮਿਲ ਜੂ।
ਟੌਪ ਮਾਡਲ ਵਿੱਚ ਆ ਬਾਈ, ਛਪੰਜਾ ਗੇਅਰ, ਨੌ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਕਿੱਧਰ ਗਿਆ? ਕਿੰਨੇ ਦਾ?
ਜਿਹੜਾ ਇਹ
ਓ ਯਾਰ, ਤੂੰ ਆ ਕਿਉਂ ਲਾ ਕੇ ਸੱਟਾ ਯਾਰ? ਤੂੰ ਇੱਧਰ ਆ ਮੇਰੇ ਕੋਲੇ। ਓ ਯਾਰ, ਤੂੰ ਖੜ ਜਾ ਯਾਰ ਇੱਕ ਮਿੰਟ, ਨੂੰ ਛੱਡ ਦੇ ਖੜਾ।
ਇਹ ਟਰੈਕਟਰ ਦੇ ਦਾਂਗੇ ਯਾਰ, ਹਾਂ ਯਾਰ, ਇਹ ਨੌ ਲੱਖ ਦਾ ਦੇ ਦਾਂਗੇ ਯਾਰ ਲੈਣੀ ਦੇਣੀ।
ਲਓ ਬਾਈ, ਨੌ ਲੱਖ ਤੇ ਅੱਠ ਲੱਖ ਤੇ
ਨਾ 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 ਨਾ।
ਪਚਾਨਵੇਂ ਹਜ਼ਾਰ ਦਾ ਲੈ ਜਾਓ।
ਹੂੰ
ਨਾ ਉਸ ਤੋਂ ਬਾਅਦ ਸੋਨਾਲੀਕਾ ਸੋ ਐ
ਸ਼ਰਮਾ, ਇੰਨੇ ਛੁੱਟਾਂ ਨਾ ਦੇ ਬ੍ਰਦਰ, ਇੰਨੀਆਂ ਛੁੱਟਾਂ ਨਾ ਦੇ, ਸਾਰੇ ਚੀਕਾਂ ਮਾਰਨਗੇ। ਜੋਸਨ ਦਾ ਮਾਲ ਪਹਿਲਾਂ ਠੀਕ ਵਿਕਦਾ ਵੀ ਸ਼ਰਮੇ ਨੇ ਹੋਰ ਰੌਲਾ ਪਵਾਤਾ।
ਹੂੰ ਹੂੰ
ਆਪਾਂ ਰੌਲਾ ਤਾਂ ਪਾਉਣਾ ਹੁੰਦੇ ਆ, ਹੋਰ ਕੀ ਕਰਨਾ ਹੁੰਦਾ। ਦੋ ਹਜ਼ਾਰ ਵੀਹ ਮਾਡਲ ਦੇ ਵਿੱਚ ਆ ਬਾਈ ਸੋਨਾਲੀਕਾ, ਬਿਲਕੁਲ ਨਵਾਂ ਟਰੈਕਟਰ ਆ, ਬਿਲਕੁਲ ਤਾਜ਼ੇ ਟਾਇਰ ਆ ਬਾਈ, ਗੁੱਡੀਆਂ ਦੇ ਹਜੇ ਉੱਤੇ ਮਾਰਕਾ ਬਾਈ ਚਾਰਾਂ ਦੇ ਉੱਤੇ।
ਸ਼ਟਲ ਗੇਅਰ ਤਿੰਨ ਸਪੀਡ ਵਾਲਾ।
ਸ਼ਟਲ ਗੇਅਰ ਬਾਈ, ਤਿੰਨ ਸਪੀਡ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਆ ਜੀ।
ਵੀਹ ਮਾਡਲ।
ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਆ, ਵੀਹ ਮਾਡਲ ਆ। ਕਿੰਨੇ ਦਾ ਭਾਜੀ?
ਸਾਢੇ ਪੰਜ ਲੱਖ ਦਾ।
ਭਾਜੀ ਕਿੰਨੇ ਦਾ?
ਇਹ ਦੇ ਦਾਂਗੇ ਸਾਢੇ ਪੰਜ ਦਾ ਬਾਈ ਨੇ ਕਿਹਾ ਤਾਂ ਚੱਲ ਤੇਰੀ ਵੀਡੀਓ ਵੇਖ ਕੇ ਆਊਗਾ ਨਾ।
ਸਵਾ ਪੰਜ ਕਹਿੰਦਾ।
ਨਹੀਂ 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 ਨਹੀਂ, ਤੇਰੀ ਵੀਡੀਓ ਵੇਖ ਕੇ ਆਊਗਾ, ਦਸ ਹਜ਼ਾਰ ਰੁਪਏ ਛੂਟ ਹੋ।
ਚਲੋ ਜੀ, ਪੈਂਤੀ ਹਜ਼ਾਰ ਦਾ ਲੈ ਜਾਓ। ਲਓ ਜੀ, ਉਸ ਤੋਂ ਬਾਅਦ ਆ ਗਿਆ ਬਾਈ ਟਾਈਗਰ, ਸੋਨਾਲੀਕਾ ਟਾਈਗਰ ਆ ਗਿਆ, ਬਿਲਕੁਲ ਨਵਾਂ ਟਰੈਕਟਰ ਆ ਭਾਈ।
ਟਾਈਗਰ ਠੀਕ ਹੈ ਬਾਈ ਸਾਹਿਬ।
ਆ ਭੋਲੂ ਗੱਲ ਕਰੀ ਆ ਬਾਈ, ਕੌਣ ਆ ਯਾਰ ਇਹ? ਗੱਲ ਕਰੀ।
ਇੱਕੀ ਮਾਡਲ ਆ।
ਇੱਕੀ ਮਾਡਲ ਦੇ ਵਿੱਚ ਆ ਬਾਈ ਜੀ, ਬਿਲਕੁਲ ਅਹ, ਨਾਲ ਦੇ ਟਾਇਰ ਆ ਬਾਈ ਪਚਾਸੀ ਤੋਂ ਨੱਬੇ ਪੈਸੇ ਤੇ ਵੇਟ ਬੂਟ ਨਾਲ ਦੇ ਲੱਗੇ ਹੋਏ ਆ।
ਵੇਟ ਵੂਟ ਲੱਗੇ ਸਾਰੇ।
ਟੌਪ ਮਾਡਲ ਟਰੈਕਟਰ ਆ ਬਾਈ, ਇਹਦਾ ਪੁੱਛਣ ਦੀ ਲੋੜ ਨਹੀਂ, ਨਵਾਂ ਹੀ ਟਰੈਕਟਰ ਆ ਬਾਈ ਇੱਕੀ ਮਾਡਲ ਦੇ ਵਿੱਚ ਆ। ਬਾਈ ਜੀ, ਰੇਟ ਰੂਟ ਇਹਦਾ ਕੀ ਆ?
ਛੇ ਲੱਖ।
ਛੇ ਲੱਖ ਤਾਂ ਮੰਗਿਆ, ਦੇਣਾ ਕਿੰਨੇ ਦਾ?
ਦੇ ਦਾਂਗੇ ਪੰਜ ਅੱਸੀ ਦਾ ਦੇ ਦਾਂਗੇ।
ਲਓ ਜੀ, ਪੰਜ ਪਚੱਤਰ ਦਾ ਲਓ। ਰੱਖੋ ਕੰਮ। ਲਓ ਜੀ, ਉਸ ਤੋਂ ਬਾਅਦ ਬਿਲਕੁਲ
ਨਵਾਂ ਟਰੈਕਟਰ ਜਮਾਂ ਜੀ, ਸਹੀ ਮਾਡਲ,
ਤੇਈ ਮਾਡਲ।
ਬਿਲਕੁਲ ਤਾਜ਼ਾ ਜੀ, ਹਲੇ ਕਾਗਜ਼ ਨਹੀਂ ਰਹੇ ਟਰੈਕਟਰ ਦੇ ਉੱਤੋਂ।
ਇੱਥੇ ਨੰਬਰ ਬੋਲ ਦਿਓ,
ਸਵਾ ਦੋ ਸੌ ਘੰਟੇ ਚੱਲਿਆ ਜੀ ਸਾਰਾ ਹੀ।
ਫਿਰ ਆਪਾਂ ਦੁਬਾਰੇ ਸਟਾਰਟ ਕਰਾਂਗੇ।
ਸਵਾ ਦੋ ਸੌ ਘੰਟਾ ਚੱਲਿਆ, ਤੇਈ ਮਾਡਲ ਆ, ਸਵਾ ਛੇ ਲੱਖ ਰੁਪਏ ਡਿਮਾਂਡ ਆ। ਅਹ ਗੁਲਸ਼ਨ ਕਿੰਨੇ ਦਾ?
ਬਾਈ ਇਹਦੀ ਡਿਮਾਂਡ ਇਹਦੀ ਡਿਮਾਂਡ ਵੀ ਨਾ ਸਹੀ ਲਿਖੀ ਹੋਈ ਹੈ ਸ਼ਰਮਾ, ਸ਼ਰਮਾ ਵੀ ਇਹਦੀ ਡਿਮਾਂਡ ਸਹੀ ਲਿਖੀ ਹੋਈ ਹੈ।
ਬਿਲਕੁਲ ਨਵਾਂ ਟਰੈਕਟਰ, ਹਾਰ ਪਾ ਕੇ ਲੈ ਜਾਓ, ਜਿੱਦਾਂ ਏਜੰਸੀ 'ਚ ਖੜਾ ਹੁੰਦਾ ਨਾ ਉਦਾਂ ਹੀ ਖੜਾ ਬਾਈ।
ਟਰੈਕਟਰ ਹਾਂ ਜਾਂ ਨਾ, ਛੇ ਲੱਖ ਤੋਂ ਸੌ ਰੁਪਏ ਘੱਟ ਵੀ ਨਹੀਂ ਦੇਣਾ ਆਪਾਂ।
ਲਓ ਜੀ, ਛੇ ਲੱਖ ਰੁਪਏ ਦਾ ਬਾਕੀ। ਠੀਕ ਹੈ ਗੱਲ ਬਾਈ।
ਦੋ ਕੁ ਹੋਰ ਪਾ ਦੇ ਯਾਰ।
ਬਸ ਫਿਰ ਹੋਰ ਬਣਾ ਲਾਂਗੇ ਅੱਡ ਚ,
ਬਾਈ, ਬਾਲੇ ਖੜੇ ਟਰੈਕਟਰ, ਬਾਲੇ ਖੜੇ, ਬਾਲੇ ਖੜੇ, ਕੋਈ ਗੱਲ ਨਹੀਂ। ਇੱਕ ਮਿੰਟ।
ਤਿੰਨ ਬਣਾ ਲਾਂਗੇ। ਆਹ ਦਿਖਾ ਦੇ, ਚੱਲ ਕੱਲਾ ਆਹ ਦਿਖਾ
ਆ ਕਿਹੜਾ ਜੀ?
ਇਹ ਡਿਊਜ਼ ਪਲਾ
ਦੇ।
ਡਿਊਜ ਫੋਰ ਖੜਾ ਬਾਈ ਜੀ, ਫਾਈਬਰ ਦੀ ਛਤਰੀ ਛੁਤਰੀ ਲੱਗੀ ਆ।
ਦੇਖੋ ਕਰਾਂ
ਫੋਰ ਤੁਹਾਡੀ ਭੈਣ ਨੂੰ ਫੋਰ ਵੀਲ ਇਹਨਾਂ ਫੋਰ ਵੀਲ ਆ।
ਸਤਾਰਾਂ ਮਾਡਲ, ਸਰਸਾ ਨੰਬਰ। ਹਾਂ, ਫੋਰ ਵੀਲ।
ਫੋਰ ਬਾਈ ਫੋਰ
ਲੈ ਵਾ ਬਾਈ, ਉਹ ਫੋਰ ਵੀਲ ਆ ਇਹ, ਬਾਅਦ ਹੀ ਪਤਾ ਲੱਗਾ ਮੈਨੂੰ। ਇਹਦੇ ਬਾਰੇ ਮੈਨੂੰ ਪਤਾ ਨਹੀਂ ਹੈ ਕੀ ਕੁਛ ਹੁੰਦਾ
ਨਵੇਂ ਟਾਇਰ,
ਇਹ ਫੋਰ ਵੀਲ ਟਰੈਕਟਰ ਹੀ ਪਚਵੰਜਾ ਹਾਰਸ ਪਾਵਰ ਹੈ, ਤਿੰਨ ਸਪੀਡ ਹੈ।
ਇਹ। ਅੱਛਾ,
ਨਵੇਂ ਟਾਇਰ ਬਿਲਕੁਲ।
ਹਾਂ, ਬਿਲਕੁਲ ਕਾਚੇ ਟਾਇਰ ਹੈ, ਸਰਸਾ ਨੰਬਰ ਹੈ, ਪਹਿਲੀ ਕੁਆਲਿਟੀ ਦਾ।
ਸਤਾਰਾਂ ਮਾਡਲ ਆ, ਛੇ ਪੰਜਾਹ ਲਿਖਿਆ ਹੋਇਆ, ਰੇਟ ਕਿੰਨੇ ਦਾ?
ਇਹ ਦੇ ਦਾਂਗੇ ਛੇ ਲੱਖ ਰੁਪਏ ਦਾ।
ਲਓ ਜੀ, ਛੇ ਲੱਖ ਰੁਪਏ ਦਾ ਟਰੈਕਟਰ ਲੈ ਜਾਓ। ਬਾਕੀ ਮੈਨੂੰ ਇਹਦੇ ਬਾਰੇ ਬਹੁਤਾ ਪਤਾ ਨਹੀਂ ਹੈਗਾ, ਐਵੇਂ ਬੇਫਾਲਤੂ ਮੈਂ ਮੰਗ ਮਾਰ ਦਿੰਦਾ ਇਹਦੇ ਨਾਲ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਏਸੀ ਚਾਰ ਸੌ ਪੰਜਾਹ ਬਾਈ, ਤੇ ਅਠਾਰਾਂ ਮਾਡਲ ਆ ਜੀ, ਜਮਾਂ ਹੀ ਨਵਾਂ ਟਰੈਕਟਰ ਆ ਭਾਜੀ ਦਾ।
ਹੂੰ ਅਠਾਰਾਂ ਮਾਡਲ ਹੈ, ਟਾਇਰ ਨਾਲ ਦੇ ਨੇ ਜੀ ਪੰਤਾਲੀ ਪੈਸੇ ਅੱਧੇ।
ਲਓ ਜੀ, ਪੰਤਾਲੀ ਪੈਸੇ ਅੱਧੇ ਟਾਇਰ ਆ ਭਾਜੀ ਕਹਿੰਦੇ ਨਾਲ ਦੇ ਆ। ਤਿੰਨ ਲੱਖ ਤੇ ਤੀਹ ਹਜ਼ਾਰ ਡਿਮਾਂਡ ਲਿਖੀ ਬੈਠਾ, ਕਿੰਨੇ ਦਾ?
ਤਿੰਨ ਲੱਖ ਦਾ ਦੇ ਦਾਂਗੇ।
ਲਓ ਜੀ, ਤਿੰਨ ਲੱਖ ਦਾ ਲੈ ਜਾਓ, ਬਾਕੀ ਮਾਨਤਾਨ ਹੋ ਜਾਊਗਾ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਇੰਡੋ ਫਾਰਮ ਤੀਹ ਪਚਵੰਜਾ ਜੀ, ਟੌਪ ਮਾਡਲ ਦੇ ਵਿੱਚ ਆ। ਜੋਸ਼ਨ, ਕਿਹੜਾ ਮਾਡਲ ਆ ਵੀਰੇ ਇਹ? ਇੱਕੀ ਮਾਡਲ ਆ ਬਾਈ ਜੀ, ਇੱਕੀ ਮਾਡਲ, ਇੱਕੀ ਮਾਡਲ ਦੇ ਵਿੱਚ ਆ, ਬਿਲਕੁਲ ਨਵਾਂ ਟਰੈਕਟਰ ਆ ਭਾਜੀ।
ਇੱਧਰ ਟੱਪੀ ਦਾ ਨਹੀਂ ਆਪਾਂ ਨੂੰ,
ਡਿਮਾਂਡ ਹੈਗੀ ਜੀ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਟਾਇਰਾਂ ਦੀ ਗੱਲ ਕਰ ਲਈਏ, ਨਾਲ ਦੇ ਟਾਇਰ ਆ ਜੀ, ਪਚੱਤਰ ਤੋਂ ਅੱਸੀ ਪੈਸੇ ਹੈਗੇ ਆ।
ਸੱਤ ਹਾਰਸ ਪਾਵਰ ਵਾਲਾ ਡੀਆਈ ਹੈ।
ਇੱਥੇ ਖੜ ਜਾ।
ਡੀਆਈ ਸੋਲਾਂ ਟਾਇਰਾਂ ਦਾ।
ਠੀਕ ਹੈ ਇਹ ਗੱਲ ਡੀ, ਹਾਂ ਉਹ ਦੱਸਤਾ ਮੈਂ।
ਹੂੰ
ਠੀਕ ਹੈ, ਸੋਲਾਂ ਵਾਲੇ ਟਾਇਰਾਂ ਦੇ।
ਹੂੰ
ਤੇ ਕਿੰਨੇ ਦਾ ਭਾਜੀ?
ਚਾਰ ਟਰੈਕਟਰ ਲੈ ਲਾਂਗੇ ਚਾਰ ਲੱਖ ਰੁਪਏ ਦਾ,
ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦਾ ਲੈ ਜੀ। ਠੀਕ ਹੈ ਗੱਲ।
ਤਿੰਨ ਲੱਖ ਅੱਸੀ ਹਜ਼ਾਰ ਦਾ ਯਾਰ ਬਸ।
ਉਹ ਚੱਕ ਓਏ, ਮੈਂ ਕੁਝ ਕਰਤਾ, ਉਹ ਨਹੀਂ ਦੇਣਾ।
ਹਾਂ ਚੱਲ ਬੋਲ, ਨੰਬਰ ਬੋਲ, ਨੰਬਰ ਬੋਲ ਦੇ,
ਮਾਡਲ ਕਿਹੜਾ?
ਮਾਡਲ ਇੱਕੀ।
ਓਏ ਯਾਰ, ਕਰੀ ਕੀ ਜਾਂਦਾ ਜਸ਼ਨ ਤੂੰ ਯਾਰ?
ਕੋਈ ਨਹੀਂ, ਇੱਕ ਟਰੈਕਟਰ ਤੇ
ਪਰਮਾਤਮਾ ਦੀ ਸਹੁੰ ਯਾਰ, ਇੰਨੀਆਂ ਵੀਡੀਓ ਬਣਾਈਆਂ ਨਾ ਬਾਈ, ਇਹ ਨਾ ਕਿਹੋ ਤੁਸੀਂ ਮੈਂ ਕੁਛ ਕਹਿੰਦਾ, ਜਿੰਨੀਆਂ ਵੀ ਵੀਡੀਓ ਬਣਾਈਆਂ ਮੈਂ ਚਾਰ ਪਲੱਸ ਦੀਆਂ ਬਣਾਈਆਂ ਅੱਜ ਤਾਈਂ ਇਹਨਾਂ ਦੀਆਂ।
ਠੀਕ ਹੈ।
ਇੱਕੀ ਮਾਡਲ ਦੀਆਂ ਚਾਰ ਪਲੱਸ।
ਇਹ ਕੋਈ ਸਪੈਸ਼ਲ ਆ ਗਿਆ ਨਾ ਸ਼ਰਮਾ, ਕੋਈ ਸਪੈਸ਼ਲ ਤੇਰਾ ਨਾਂ ਲੈ ਕੇ ਆਇਆ, ਪੰਜ ਹਜ਼ਾਰ ਹੋਰ ਛੱਡ ਦਾਂਗੇ।
ਇਹ ਸ਼ਰਮਾ ਜੀ, ਇਹ ਲੈਣੀ ਦੇਣੀ ਰੇਟ ਹੀ ਆ। ਲੈ
ਤੁਹਾਡੀ ਭੈਣ ਨੂੰ ਇਹ ਮਾਰਨਗੇ ਅੱਜ।
ਹੋਰ ਦੱਸ।
ਉਹ ਭਰਾਵਾ, ਅੱਗੇ ਗਾਲਾਂ ਦਿੰਦੇ ਤਲਵੰਡੀ ਮੰਡੀ ਚ ਸਾਨੂੰ।
ਨਹੀਂ ਨਹੀਂ, ਫਿਰ ਤਲਵੰਡੀ ਆਪਾਂ ਰੋਜੀ ਰੋਟੀ ਕਮਾ ਕੇ ਖਾਂਦੇ ਆ, ਚੋਰੀ ਠੱਗੀ ਥੋੜਾ ਕਰਦੇ ਆ,
ਚੱਲ ਬੋਲ ਦੇ।
ਨਹੀਂ।
ਫਿਰ ਮਿਹਨਤ ਕਰਦੇ ਆ ਯਾਰ
ਅੱਛਾ ਬਾਈ ਜੀ, ਸਾਰੇ ਟਰੈਕਟਰ ਦੀ ਡਾਕੂਮੈਂਟਾਂ ਦੀ ਜ਼ਿੰਮੇਵਾਰੀ ਗੁਲਸ਼ਨ ਦੀ ਹੋਊਗੀ।
ਆਪਣੀ। ਹੂੰ
ਐਨਓਸੀ ਗੁਲਸ਼ਨ ਖੁਦ ਲੈ ਕੇ ਦੇਊਗਾ, ਐਨਓਸੀ ਦਾ ਖਰਚਾ ਬਾਈ ਦਾ ਹੋਊਗਾ।
ਹਾਂਜੀ,
ਬੀਮਾ ਤਿੰਨ ਹਜ਼ਾਰ ਬੱਤੀ ਸੌ ਦਾ ਤੁਹਾਡਾ ਲੱਗੂਗਾ, ਠੀਕ ਹੈ। ਪੈਂਹਠ ਸੌ ਸੱਤ ਹਜ਼ਾਰ ਤੁਹਾਨੂੰ ਨਾ ਕਰਾਉਣ ਦਾ ਤੇ ਤੁਹਾਡੇ ਸ਼ਹਿਰ ਦਾ ਨੰਬਰ ਲੱਗੂ ਬਾਈ, ਪੰਜਾਬ ਦੇ ਪੰਜਾਬ ਦਾ, ਠੀਕ ਹੈ।
ਨੰਬਰ ਲਵਾ ਕੇ ਵੀ ਦੇ ਦਾਂਗੇ ਛੇ ਹਜ਼ਾਰ ਤੇ।
ਜੇ ਕੋਈ ਹਰਿਆਣੇ ਦਾ ਆਉਂਦਾ, ਹਰਿਆਣੇ ਦਾ ਵੀ ਲਗਭਗ ਇਹੀ ਪ੍ਰੋਸੀਜਰ ਆ ਬਾਈ, ਠੀਕ ਹੈ ਗੱਲ। ਦਸ ਤੋਂ ਬਾਰਾਂ ਹਜ਼ਾਰ ਰੁਪਇਆ ਖਰਚਾ ਹੋਊ, ਠੀਕ ਹੈ ਗੱਲ। ਠੀਕ ਹੈ ਗੱਲ ਬਾਈ ਜੀ। ਐਨਓਸੀ ਦਾ ਖਰਚਾ ਤੇਰਾ ਹੋਊਗਾ, ਕੋਈ ਵੀ ਟਰੈਕਟਰ ਲੈ ਕੇ ਆਓ, ਲੈਣਾ ਹੋਵੇ, ਠੀਕ ਹੈ ਗੱਲ ਬਾਈ।
ਠੀਕ ਹੈ ਜੀ।
ਬਾਕੀ ਦਿਖਾ ਦਿਓ ਕੋਈ ਸ਼ਰਮੇ ਦੀ ਵੀਡੀਓ ਦੇਖ ਕੇ ਆਏ, ਠੀਕ ਹੈ ਗੱਲ। ਜੋਸ਼ਨ, ਨੰਬਰ ਕਿੰਨਾ ਤੁਹਾਡਾ ਦੁਬਾਰੇ ਫੇਰ?
ਨੜਿਨਵੇਂ ਨੌ ਸੌ ਸਤਾਈ ਬਾਨਵੇਂ ਛੇ ਸੌ ਸਤਾਹਠ,
ਇੱਕ ਹੋਰ ਗੱਲ।
ਨੜਿਨਵੇਂ ਨੌ ਸੌ ਛੱਬੀ ਜ਼ੀਰੋ ਛਿਆਨਵੇਂ ਇਕਹੱਤਰ, ਅਠਾਨਵੇਂ ਇੱਕ ਸੌ ਛੱਬੀ ਡਬਲ ਜ਼ੀਰੋ ਅੱਠ ਸੌ ਚੌਦਾਂ, ਤਿੰਨੇ ਨੰਬਰ ਮੇਰੇ ਨੇ ਜੀ।
ਲਓ ਜੀ, ਬਾਈ ਨਾਲ ਕੰਟੈਕਟ ਕਰ ਲਿਓ। ਅੱਛਾ, ਇੱਕ ਗੱਲ ਹੋਰ ਆ ਭਾਜੀ, ਪਹਿਲਾਂ ਮੈਂ ਨੰਬਰ ਦੱਸ ਦਿੰਦਾ, ਮੇਰਾ ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਜ। ਠੀਕ ਹੈ ਗੱਲ ਬਾਈ ਜੀ। ਸ਼ਾਪ ਨੰਬਰ ਕਿੰਨੇ ਤੁਹਾਡਾ?
ਦੋ ਸੌ ਚੌਵੀ ਜੀ, ਜੋਸਨ ਟਰੈਕਟਰ।
ਦੋ ਸੌ ਚੌਵੀ ਜਾਂ ਕੱਲਾ ਚੌਵੀ? ਚੌਵੀ ਤੇ ਕੱਲੀਆਂ ਟਰਾਲੀਆਂ ਟਰੂਲੀਆਂ ਬਣਾਉਂਦੇ ਆ, ਟਰਾਲੇ ਬਣਾਉਂਦੇ ਆ ਬੜੇ ਜ਼ਬਰਦਸਤ।
ਹਾਂ
ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਟਰਾਲਾ ਵੀ ਦਿਖਾਵਾਂ, ਇੱਥੇ ਖੜਾ ਇਹਨਾਂ ਦਾ, ਤੁਹਾਨੂੰ ਟਰਾਇਲ ਦਿਖਾਵਾਂਗੇ ਉਹਦਾ ਕਿ ਇਸ ਤਰ੍ਹਾਂ ਦੇ ਬਣਾਉਂਦੇ ਆ।
ਟਰਾਲੀਆਂ ਦੇ ਵੀਡੀਓ ਵੀ ਪਾਵਾਂਗੇ।
ਹਾਂ, ਵੀਡੀਓ ਵੀ ਪਾਵਾਂਗੇ। ਠੀਕ ਹੈ, ਬਾਈ ਕੋਲੇ ਸਿੱਧੇ ਆਓ, ਮੇਰਾ ਕੋਈ ਕਮਿਸ਼ਨ ਨਹੀਂ ਹੈਗਾ। ਜੇ ਮੈਂ ਕਹਾਂ ਕਿ ਬਾਈ ਵੀਡੀਓ ਪਾਈ ਸੀ ਮੈਨੂੰ ਕਮਿਸ਼ਨ ਦਿਓ, ਨਾ ਤੁਹਾਨੂੰ ਕੋਈ ਨਾ ਇਹਨਾਂ ਤੋਂ ਲੈ ਕੇ, ਸਿੱਧਾ ਆ ਕੇ ਬਾਈ ਤੋਂ ਟਰੈਕਟਰ ਲੈ ਸਕਦੇ ਹੋ।
ਨਾ ਜੀ,
ਠੀਕ ਹੈ, ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala. ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।